ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਵਿੱਚ ਮੈਂ ਸ਼੍ਰੀ ਨਿਵਾਸ ਰਾਮਾਨੁਜਨ ਜੀ ਦੇ ਜੀਵਨ ਬਾਰੇ ਜਾਣਕਾਰੀ ਦਿੱਤੀ ਹੈ, ਜਰੂਰ ਸੁਣਿਓ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਮੇਰਾ ਨਾਮ ਜਸਪ੍ਰੀਤ ਸਿੰਘ, ਤੁਹਾਡਾ ਸਾਰਿਆਂ ਦਾ ਮੇਰੇ Geyan Te Kahaniyan ਚੈਨਲ ਦੇ ਵਿੱਚ ਸਵਾਗਤ ਹੈ। ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਰਾਮਾਨੁਜਨ, ਜਿਨ੍ਹਾਂ ਦੀ ਯਾਦ 'ਚ ਮਨਾਇਆ ਜਾਂਦਾ ਹੈ ਗਣਿਤ ਦਿਵਸ। ਭਾਰਤ 'ਚ 22 ਦਸੰਬਰ ਦਾ ਦਿਨ ਬਹੁਤ ਮਾਣ ਮੱਤਾ ਹੈ, ਜਿਸ ਨੂੰ ਰਾਸ਼ਟਰੀ ਗਣਿਤ ਦਿਵਸ ਦੇ ਤੌਰ 'ਤੇ ਮਨਾਇਆ ਜਾਂਦਾ ਹੈ। 1887 'ਚ ਇਸੇ ਮਿਤੀ ਨੂੰ ਮਹਾਨ ਭਾਰਤੀ ਗਣਿਤ ਮਾਹਿਰ ਸ਼੍ਰੀ ਨਿਵਾਸ ਅਯੰਗਰ ਰਾਮਾਨੁਜਨ ਦਾ ਜਨਮ ਕੋਇੰਬਤੂਰ ਦੇ ਈਰੋਡ ਪਿੰਡ ਵਿੱਚ ਇੱਕ ਬ੍ਰਾਹਮਣ ਪਰਿਵਾਰ ਵਿੱਚ ਹੋਇਆ ਸੀ। ਭਾਰਤ ਸਰਕਾਰ ਨੇ ਉਹਨਾਂ ਦੀ ਜ਼ਿੰਦਗੀ ਦੀਆਂ ਪ੍ਰਾਪਤੀਆਂ ਨੂੰ ਸਨਮਾਨ ਦੇਣ ਲਈ 22 ਦਸੰਬਰ ਭਾਵ ਉਹਨਾਂ ਦੀ ਜਯੰਤੀ ਨੂੰ ਰਾਸ਼ਟਰੀ ਗਣਿਤ ਦਿਵਸ ਐਲਾਨ ਕੀਤਾ ਸੀ। ਆਧੁਨਿਕ ਕਾਲ ਦੇ ਦੇਸ਼ ਦੁਨੀਆ ਦੇ ਮਹਾਨ ਗਣਿਤ ਵਿਚਾਰਕਾਂ 'ਚੋਂ ਇੱਕ, ਉਹਨਾਂ ਨੇ ਆਪਣੇ ਜੀਵਨ ਕਾਲ 'ਚ ਗਣਿਤ ਦੇ ਵਿਸ਼ਲੇਸ਼ਣ ਅਤੇ ਗਿਣਤੀ ਸਿਧਾਂਤ ਦੇ ਖੇਤਰਾਂ 'ਚ ਵਿਸਤ੍ਰਿਤ ਯੋਗਦਾਨ ਦਿੱਤਾ ਸੀ। ਦੱਸਿਆ ਜਾਂਦਾ ਹੈ ਕਿ ਉਹਨਾਂ ਨੂੰ ਬਚਪਨ ਤੋਂ ਹੀ ਗਣਿਤ ਨਾਲ ਮੋਹ ਸੀ। ਉਹਨਾਂ ਦੀ ਜ਼ਿਆਦਾਤਰ ਸਮਾਂ ਗਣਿਤ ਪੜ੍ਹਨ ਅਤੇ ਉਸ ਦਾ ਅਭਿਆਸ ਕਰਨ 'ਚ ਬੀਤਦਾ ਸੀ, ਜਿਸ ਦੇ ਅਕਸਰ ਉਹ ਹੋਰ ਵਿਸ਼ਿਆਂ 'ਚ ਘੱਟ ਅੰਕ ਪਾਉਂਦੇ ਸਨ। ਸਿਰਫ 12 ਸਾਲ ਦੀ ਉਮਰ 'ਚ ਰਾਮਾਨੁਜਨ ਨੇ ਤ੍ਰਿਕੋਣਮਿਤੀ ਟ੍ਰਿਗਨੋਮੈਟਰੀ 'ਚ ਮੁਹਾਰਤ ਹਾਸਲ ਕਰ ਲਈ ਸੀ ਅਤੇ ਬਿਨਾਂ ਕਿਸੇ ਸਹਾਇਤਾ 'ਚ ਕਈ ਪ੍ਰਮੇਯ ਭਾਵ ਥਿਊਰਮ ਨੂੰ ਵਿਕਸਿਤ ਕੀਤਾ ਸੀ। 1912 'ਚ ਘਰ 'ਚ ਆਰਥਿਕ ਸੰਕਟ ਕਾਰਨ ਉਹਨਾਂ ਨੇ ਮਦਰਾਸ ਪੋਰਟ ਟਰੱਸਟ 'ਚ ਬਤੌਰ ਕਲਰਕ ਨੌਕਰੀ ਕਰ ਲਈ, ਜਿੱਥੇ ਉਹਨਾਂ ਦੀ ਗਣਿਤ ਕੁਸ਼ਲਤਾ ਦੇ ਮੁਰੀਦ ਹੋਏ ਇੱਕ ਅੰਗਰੇਜ਼ ਸਹਿ ਕਰਮਚਾਰੀ ਨੇ ਰਾਮਾਨੁਜਨ ਨੂੰ ਟ੍ਰਿਨਿਟੀ ਕਾਲਜ, ਕੈਂਬਰਿਜ ਯੂਨੀਵਰਸਿਟੀ ਦੇ ਪ੍ਰੋਫੈਸਰ ਜੀ.ਐਚ. ਹਾਰਡੀ ਕੋਲ ਗਣਿਤ ਪੜ੍ਹਨ ਲਈ ਭੇਜਿਆ। 1917 'ਚ ਉਹਨਾਂ ਨੂੰ ਲੰਡਨ ਮੈਥਮੈਟੀਕਲ ਸੁਸਾਇਟੀ ਲਈ ਚੁਣਿਆ ਗਿਆ, ਜਿਸ ਤੋਂ ਬਾਅਦ ਉਹਨਾਂ ਦੀ ਪ੍ਰਸਿੱਧੀ ਵਿਸ਼ਵ ਭਰ 'ਚ ਫੈਲ ਗਈ। ਰਾਮਾਨੁਜਨ ਨੇ ਬਿਨਾਂ ਕਿਸੇ ਸਹਾਇਤਾ ਦੇ ਹਜ਼ਾਰਾਂ ਰਿਜ਼ਲਟ ਇਕੁਏਸ਼ਨ ਦੇ ਰੂਪ 'ਚ ਸੰਕਲਿਤ ਕੀਤੇ। ਉਹਨਾਂ ਨੇ ਡਾਇਵਰਜੈਂਟ ਸੀਰੀਜ਼ 'ਤੇ ਆਪਣਾ ਸਿਧਾਂਤ ਵੀ ਦਿੱਤਾ। 1918 'ਚ ਰਾਮਾਨੁਜਨ ਨੂੰ ਐਲਿਪਟਿਕ ਫੰਕਸ਼ਨ ਅਤੇ ਸੰਖਿਆਵਾਂ ਦੇ ਸਿਧਾਂਤ 'ਤੇ ਆਪਣੀ ਖੋਜ ਲਈ ਰਾਇਲ ਸੁਸਾਇਟੀ ਦਾ ਸਭ ਤੋਂ ਘੱਟ ਉਮਰ ਦਾ ਫੈਲੋ ਚੁਣਿਆ ਗਿਆ। 1918 ਅਕਤੂਬਰ 'ਚ ਹੀ ਉਹ ਟ੍ਰਿਨਿਟੀ ਕਾਲਜ ਦੇ ਫੈਲੋ ਚੁਣੇ ਜਾਣ ਵਾਲੇ ਪਹਿਲੇ ਭਾਰਤੀ ਬਣੇ। ਇਸ ਤੋਂ ਬਾਅਦ ਰਾਮਾਨੁਜਨ 1919 'ਚ ਭਾਰਤ ਵਾਪਸ ਪਰਤ ਆਏ, ਪਰ 32 ਸਾਲ ਦੀ ਛੋਟੀ ਉਮਰ 'ਚ ਹੀ 26 ਅਪ੍ਰੈਲ 1920 ਨੂੰ ਉਹਨਾਂ ਦਾ ਦੇਹਾਂਤ ਹੋ ਗਿਆ। ਰਾਮਾਨੁਜਨ ਦੀ ਜੀਵਨੀ ਦਾ ਮੈਨ ਹੂ ਨਿਊ ਇਨਫਿਨਿਟੀ 1991 'ਚ ਪ੍ਰਕਾਸ਼ਿਤ ਹੋਈ ਅਤੇ 2015 'ਚ ਇਸੇ ਨਾਂ 'ਤੇ ਫਿਲਮ ਰਿਲੀਜ਼ ਹੋਈ ਸੀ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।